ਰਾਮ ਰਾਏ ਵਾਲੀ ਲਾਈਨ 'ਚ ਖੜੋਗੇ। ਇਹ ਗੱਲ ਚੇਤੇ ਰੱਖਿਓ, ਥੋੜਾ ਜਿਹਾ ਝਾਤ ਮਾਰ ਲਓ ਅੰਦਰ ਵੀ ਰਾਮ ਰਾਏ ਵਾਲੇ ਪਾਸੇ ਖੜਨਾ ਹੈ ਜਾਂ ਗੁਰੂ ਹਰਰਾਏ ਸਾਹਿਬ ਵਾਲੇ ਪਾਸੇ ਖੜਨਾ ਹੈ, ਇਹ ਨਿਰਣਾ ਹੁਣ ਤੁਸੀਂ ਕਰਨਾ। ਮੈਂ ਫਤਿਹ ਬੁਲਾ ਦਿਆਂ। ਤੇ ਉਸ ਵੇਲੇ ਗੁਰੂ ਹਰਰਾਏ ਸਾਹਿਬ ਨੇ ਪਤਾ ਕੀ ਬਚਨ ਕੀਤੇ? ਕਹਿੰਦੇ ਵੀ ਜਾ ਕੇ ਰਾਮ ਰਾਏ ਨੂੰ ਕਹਿ ਦਿਓ, ਜਿੱਧਰ ਮੂੰਹ ਹੈ ਉਧਰ ਹੀ ਚਲਿਆ ਜਾਵੇ, ਅੱਜ ਤੋਂ ਬਾਅਦ ਸਾਡੇ ਮੱਥੇ ਨਾ ਲੱਗੇ। 13 ਸਾਲ ਦਾ ਪੁੱਤਰ ਸੀ, ਸਾਡਾ 30 ਸਾਲ ਦਾ ਪੁੱਤਰ ਵੀ ਹੋਵੇ, ਵੱਡੇ ਤੋਂ ਵੱਡਾ ਗੁਨਾਹ ਕਰਦੇ ਮਾਂ ਬਾਪੂ ਨੂੰ ਘਰੋਂ ਨਹੀਂ ਕੱਢਦੇ, ਮਾਂ ਬਾਪੂ ਨੂੰ ਆਪਣੇ ਘਰ ਵਿੱਚ ਰੱਖਦੇ ਐ, ਆਪਣੇ ਨੇੜੇ ਰੱਖਦੇ ਐ। ਪਰ ਗੁਰੂ ਹਰ ਸਾਹਿਬ ਨੇ ਆਪਣੇ ਪੁੱਤਰ ਦਾ ਮੋਹ ਨਹੀਂ ਕੀਤਾ। ਉਹਨਾਂ ਨੇ ਪੁੱਤਰ ਪਿਆਰ ਤੋਂ ਉੱਪਰ ਉੱਠ ਕੇ ਸਿਧਾਂਤ ਦੀ ਗੱਲ ਕੀਤੀ ਵੀ ਅੱਜ ਇਹ ਬਾਣੀ ਬਦਲ ਰਿਹਾ, ਕੱਲ ਹੋਰ ਬਾਣੀ ਬਦਲੇਗਾ, ਫਿਰ ਇਹ ਤੇ ਗਲਤ ਰਾਹ ਚੱਲ ਪਿਆ ਨਾ। ਮੈਂ ਤਾਂ ਹੀ ਬੇਨਤੀ ਕੀਤੀ ਸੀ ਸਵੇਰੇ ਵੀ ਅੱਜ ਕਿੰਨੇ ਸੰਪਰਦਾਈ ਲੋਕ ਨੇ ਜਿਨ੍ਹਾਂ ਨੇ ਗੁਰਬਾਣੀ ਦੀਆਂ ਕਿੰਨੀਆਂ ਤੁਕਾਂ ਬਦਲ ਦਿੱਤੀਆਂ। ਮੈਂ ਸਵੇਰੇ ਬੰਗਲਾ ਸਾਹਿਬ ਤੋਂ ਸੁਣਦਾ ਹੁੰਨਾ, ਭਾਈ ਰਣਜੀਤ ਸਿੰਘ ਜੀ ਹੈੱਡ ਗ੍ਰੰਥੀ ਨੇ, ਉਹ ਰੋਜ਼ ਦੱਸਦੇ ਵੀ ਸਿੱਖੋ ਤੁਹਾਡਾ ਮੂਲ ਮੰਤਰ ਗੁਰ ਪ੍ਰਸਾਦ ਤੱਕ ਹੈ, ਪਰ ਸੰਪਰਦਾਈ ਕਹਿੰਦੇ ਨਹੀਂ ਜੀ, ਨਾਨਕ ਹੋਸੀ ਭੀ ਸੱਚ ਤੱਕ ਹੈ। ਹੁਣ ਨਿਰਣਾ ਤੁਸੀਂ ਕਰਨਾ, ਤੁਸੀਂ ਗੁਰਮਤਿ ਨੂੰ ਮੰਨਣਾ ਜਾਂ ਸੰਪਰਦਾਈ ਲੋਕਾਂ ਦੀ ਗੱਲ ਮੰਨਣੀ। ਮੈਂ ਤਾਂ ਬੇਨਤੀ ਕਰਦਾ ਵੀ ਅੱਜ ਵੀ ਬੜੇ ਰਾਮ ਰਾਏ ਨੇ ਜਿਨ੍ਹਾਂ ਦੀ ਪਰਖ ਸਾਨੂੰ ਕਰਨੀ ਪਏਗੀ। ਫਿਰ ਵਾਹਿਗੁਰੂ ਗੁਰੂ ਹਰਰਾਏ ਸਾਹਿਬ ਨੇ ਆਖਿਆ ਅੱਜ ਤੋਂ ਬਾਅਦ ਉਹ ਸਾਡੇ ਮੱਥੇ ਨਾ ਲੱਗੇ। ਮੈਂ ਕੱਲ ਵੀ ਬੇਨਤੀ ਕੀਤੀ ਸੀ ਵੀ ਗੁਰੂ ਸਾਹਿਬਾਨਾਂ ਦੇ 22 ਸਾਹਿਬਜ਼ਾਦੇ ਐ, ਇੱਕ ਵੀ ਪੁੱਤਰ ਨੂੰ ਘਰੋਂ ਨਹੀਂ ਕੱਢਿਆ। ਕੇਵਲ ਰਾਮ ਰਾਏ ਲਈ ਇਹ ਹੁਕਮ ਕੀਤਾ ਵੀ ਅੱਜ ਤੋਂ ਬਾਅਦ ਰਾਮ ਰਾਏ ਸਾਡੇ ਮੱਥੇ ਨਾ ਲੱਗੇ, ਕਿਉਂਕਿ ਉਹਨੇ ਗੁਰਬਾਣੀ ਦਾ ਸ਼ਬਦ ਬਦਲਿਆ ਹੈ। ਫਿਰ ਸਮਾਂ ਪਾ ਕੇ ਗੁਰੂ ਹਰਰਾਏ ਸਾਹਿਬ ਜੀ ਜਦੋਂ ਜੋਤੀ ਜੋਤ ਸਮਾਏ, ਉਦੋਂ ਪਹਿਲਾਂ ਉਹਨਾਂ ਨੇ ਗੁਰਤਾ ਗੱਦੀ ਦੀ ਜਿਹੜੀ ਦਾਤ ਸੀ ਉਹ ਆਪਣੇ ਛੋਟੇ ਪੁੱਤਰ ਬਾਲਾ ਪ੍ਰੀਤਮ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਨੂੰ ਬਖਸ਼ਿਸ਼ ਕੀਤੀ। 5 ਸਵਾ 5 ਸਾਲ ਦੀ ਉਮਰ ਵਿੱਚ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਗੁਰਤਾ ਗੱਦੀ ਤੇ ਬੈਠੇ। ਉਹਨਾਂ ਨੇ ਸਿੱਖ ਜਗਤ ਦੀ ਅਗਵਾਈ ਕੀਤੀ, ਅਨੇਕਾਂ ਮਨੁੱਖਤਾ ਦੇ ਭਲੇ ਦੇ ਕਾਰਜ ਕੀਤੇ। ਉਹ ਵਿਚਾਰ ਆਪਾਂ ਕੱਲ੍ਹ ਦੇ ਦੀਵਾਨਾਂ ਵਿੱਚ ਕਰਾਂਗੇ। ਆਓ ਸੰਗਤ ਜੀ, ਅੱਜ ਅੱਠਵੇਂ ਪਾਤਸ਼ਾਹ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਦਾ ਪਾਵਨ ਪ੍ਰਕਾਸ਼ ਦਿਹਾੜਾ ਹੈ। ਉਹਨਾਂ ਦੇ ਜੀਵਨ ਇਤਿਹਾਸ ਵਿੱਚੋਂ ਕੁਝ ਸਿੱਖੀਏ, ਕਿਉਂਕਿ ਪ੍ਰਕਾਸ਼ ਦਾ ਅਰਥ ਹੁੰਦਾ ਚਾਨਣ। ਗੁਰੂ ਦੀ ਮੱਤ ਦਾ ਚਾਨਣ ਸਾਡੇ ਹਿਰਦੇ ਵਿੱਚ ਹੋਵੇ, ਫਿਰ ਸਾਡੇ ਮਨਾਏ ਹੋਏ ਪ੍ਰਕਾਸ਼ ਦਿਹਾੜੇ ਸਫਲ ਹੈ। ਸਤਿਗੁਰਾਂ ਦੀ ਕਿਰਪਾ ਨਾਲ ਅੱਜ ਦਾਸ ਦਾ ਪ੍ਰੋਗਰਾਮ ਗੁਰਦੁਆਰਾ ਸੰਤਪੁਰਾ ਸੰਗਰੂਰ ਵੀ ਹੈ। ਤੇ ਫਿਰ 24 ਤੇ 25 ਤਰੀਕ ਜਿਹੜੀ ਹੈ ਜੁਲਾਈ ਦੀ, 24 ਤਰੀਕ ਨੂੰ ਕਥਾ ਦੀ ਹਾਜ਼ਰੀ ਹੈ ਗੁਰਦੁਆਰਾ ਨਾਨਕ ਪਿਓ ਸਾਹਿਬ ਦਿੱਲੀ, ਗੁਰੂ ਨਾਨਕ ਸਾਹਿਬ ਜੀ ਨਾਲ ਸੰਬੰਧਿਤ ਇਤਿਹਾਸਕ ਅਸਥਾਨ ਹੈ। ਤੇ 25 ਤਰੀਕ ਨੂੰ ਦਾਸ ਦੀ ਹਾਜ਼ਰੀ ਹੈ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਅਸਥਾਨ ਗੁਰਦੁਆਰਾ ਸੀਸਗੰਜ ਸਾਹਿਬ। ਮੈਂ ਤਾਂ ਤੁਹਾਡੇ ਨਾਲ ਇਹ ਗੱਲ ਸਾਂਝੀ ਕਰ ਰਿਹਾ।
ਵੀ ਸੰਗਤ ਜੀ, ਤੁਸੀਂ ਅਸੀਸ ਬਖਸ਼ੋ, ਬਸ ਤੁਹਾਡੀਆਂ ਅਸੀਸਾਂ ਨਾਲ ਹੀ ਇੱਥੇ ਤੱਕ ਪਹੁੰਚੇ ਆ, ਕਿਉਂਕਿ ਦਾਸ ਕੋਈ ਵਿਦਵਾਨ ਤੇ ਹੈ ਨਹੀਂ ਵੀ ਉਹਨਾਂ ਨੇ ਮੈਨੂੰ ਵਿਦਵਤਾ ਕਰਕੇ ਬੁਲਾ ਲਿਆ। ਇਹ ਤਾਂ ਤੁਹਾਡੇ ਚਰਨਾਂ ਦੀ ਧੂੜੀ ਮੈਨੂੰ ਪ੍ਰਾਪਤ ਹੋ ਗਈ, ਮਹਾਂਪੁਰਖਾਂ ਦੇ ਚਰਨਾਂ ਦੀ ਧੂੜੀ ਪ੍ਰਾਪਤ ਹੋ ਗਈ। ਤਾਂ ਕਰਕੇ ਸਤਿਗੁਰਾਂ ਦੀ ਬਖਸ਼ਿਸ਼ ਦੇ ਨਾਲ ਦਾਸ ਤੀਸਰੀ ਵਾਰੀ ਗੁਰਦੁਆਰਾ ਸੀਸਗੰਜ ਸਾਹਿਬ ਕਥਾ ਦੀ ਹਾਜ਼ਰੀ ਭਰਨ ਵਾਸਤੇ ਜਾ ਰਹੇ ਹੈ। ਜਿਨ੍ਹਾਂ ਸੰਗਤਾਂ ਕੋਲ ਸਮਾਂ ਹੋਇਆ, PTC ਸਿਮਰਨ ਜਿਹੜਾ ਚੈਨਲ ਹੈ, ਉਹਦੇ ਤੇ ਲਾਈਵ ਕਥਾ ਚੱਲੇਗੀ। ਸਮਾਂ ਹੈ 7:30 ਤੋਂ ਲੈ ਕੇ 8:30 ਵਜੇ ਤੱਕ।